ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸ਼੍ਰੀ ਫਤਹਿਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ ਅਤੇ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਵਿੱਚ ਸੰਤ ਬਾਬਾ ਬਚਨ ਸਿੰਘ ਕਾਰ ਸੇਵਾ ਵਾਲਿਆਂ ਵੱਲੋਂ ਉਸਾਰੇ ਗਏ ਨਵੇਂ ਕਾਊਂਟਰ ਕੜਾਹ ਪ੍ਰਸ਼ਾਦ, ਗੱਠੜੀ ਘਰ ਅਤੇ ਜੋੜਾ ਘਰ ਦਾ ਉਦਘਾਟਨ ਕਰ ਸੰਗਤਾਂ ਨੂੰ ਸਮਰਪਣ ਕੀਤੇ ਗਏ। ਧਾਮੀ ਨੇ ਕਿਹਾ ਕਿ ਸ਼੍ਰੀ ਫਤਹਿਗੜ੍ਹ ਸਾਹਿਬ ਦੀ ਧਰਤੀ ਤੇ ਲੱਗਣ ਵਾਲੀ ਸ਼ਹੀਦੀ ਸਭਾ ਮੌਕੇ ਸ਼ਰਧਾਲੂਆਂ ਦੀ ਲੱਖਾਂ ਦੀ ਆਮਦ ਨੂੰ ਵੇਖਦੇ ਹੋਏ ਬਾਬਾ ਬਚਨ ਸਿੰਘ ਕਾਰ ਸੇਵਾ ਵਾਲਿਆਂ ਦੁਆਰਾ ਸੰਗਤ ਦੇ ਸਹਿਯੋਗ ਨਾਲ ਨਵੇਂ ਕਾਊਂਟਰ ਕੜਾਹ ਪ੍ਰਸ਼ਾਦ, ਗੱਠੜੀ ਘਰ ਅਤੇ ਜੋੜਾ ਘਰ ਦੀ ਉਸਾਰੀ ਕਰਵਾਈ ਗਈ ਹੈ, ਜੋ ਕਿ ਪਹਿਲੇ ਕਾਊਂਟਰਾਂ ਨੂੰ ਹਟਾ ਕੇ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਨੂੰ ਖੁੱਲ੍ਹਾ ਕੀਤਾ ਜਾ ਸਕੇ, ਜਿਸ ਨਾਲ ਸੰਗਤਾਂ ਨੂੰ ਹੋਰ ਵੀ ਸੌਖ ਹੋਵੇਗੀ। ਇਸ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਖ-ਵੱਖ ਥਾਵਾਂ ਤੇ 15 ਆਰਜੀ ਜੋੜਾ ਘਰ ਵੀ ਬਣਾਏ ਗਏ ਹਨ, ਤਾਂ ਜੋ ਦੇਸ਼ਾਂ ਵਿਦੇਸ਼ਾਂ ਚੋਂ ਸਿੱਖ ਕੌਮ ਦੇ ਮਹਾਨ ਸ਼ਹੀਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ shahadat ਨੂੰ ਨਮਨ ਕਰਨ ਦੇ ਲਈ ਆਉਣ ਵਾਲੀਆਂ ਸੰਗਤਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਸ਼ਹੀਦਾਂ ਦੀ ਧਰਤੀ, ਸਿੱਖ ਪੰਥ ਦੇ ਬਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰੀ ਜੀ, ਜਿਨ੍ਹਾਂ ਨੇ ਇਸ ਸਥਾਨ ਦੇ ਉੱਤੇ ਸਿੱਖ ਪੰਥ ਦੀਆਂ ਨੀਹਾਂ ਮਜ਼ਬੂਤ ਕਰਨ ਲਈ ਸ਼ਹੀਦੀਆਂ ਪਾਈਆਂ, ਆਪਣੇ ਲਹੂ ਤੇ ਮਿਹਨਤ ਦੇ ਨਾਲ ਇਸ ਧਰਤੀ ਨੂੰ ਉਹ ਰੰਗਤ ਦਿੱਤੀ, ਸਿਧਾਂਤਕ ਰੰਗਤ ਦਿੱਤੀ, ਜਿਹੜੀ ਜਦ ਤੱਕ ਇਹ ਦੁਨੀਆ ਰਹਿਣੀ ਉਹ sidhant ਸਾਡੇ ਇਵੇਂ ਚੱਲਦੇ ਰਹਿਣੇ। ਸੋ ਇੱਥੇ ਜੋੜ ਮੇਲਾ 26, 27 ਤੇ 28 ਤਰੀਕ ਨੂੰ, ਭਾਵੇਂ ਅੱਜ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕਾਂ ਦੀ ਆਮਦ ਆ, ਪਰ 26, 27, 28 ਨੂੰ ਫਿਰ ਜਿਹੜਾ ਸਾਡਾ ਨਗਰ ਕੀਰਤਨ ਦੇ ਰੂਪ ਦੇ ਵਿੱਚ ਜੋਤ ਸਰੂਪ ਨੂੰ ਇੱਥੋਂ ਅੰਮ੍ਰਿਤ ਵੇਲੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ maharaj ਜੀ ਦੀ ਅਗਵਾਈ ਥੱਲੇ ਪੰਜ ਪਿਆਰਿਆਂ ਦੇ ਅਗਵਾਈ ਤੇ ਸਤਿਗੁਰੂ ਜੀ ਦੀ ਸਰਪ੍ਰਸਤੀ ਹੇਠ ਤੁਰਦਾ। ਸੋ ਉਹਦੇ ਸੰਬੰਧ ਦੇ ਵਿੱਚ ਸਾਰੇ ਜਿਹੜੇ ਪ੍ਰਬੰਧ ਆ ਇਹਨਾਂ ਨੇ ਮੁਕੰਮਲ ਕਰ ਲਏ ਆ, ਪਰ ਅੱਜ ਰਸਮੀ ਤੌਰ ਤੇ ਕਿਉਂਕਿ ਜਿਹੜਾ ਮੋਹਰਲੇ ਪਾਸੇ ਸਾਡੇ ਕਾਊਂਟਰ ਸੀ ਜੋੜਾ ਘਰ ਦੇ ਤੇ ਦੇਗਾਂ ਲਈ, ਉਹ ਕਾਊਂਟਰ ਜਿਹੜੇ ਉਹਨਾਂ ਦਾ ਅੱਜ ਰਸਮੀ ਤੌਰ ਦੇ ਉੱਤੇ ਉਦਘਾਟਨ ਵੀ ਕੀਤਾ ਗਿਆ। ਇਹ ਕਾਰ ਸੇਵਾ ਬਾਬਾ ਬਚਨ ਸਿੰਘ ਜੀ ਵੱਲੋਂ ਕੀਤੀ ਗਈ ਤੇ ਪਿਛਲੇ ਸਾਲ ਤੋਂ ਲਗਾਤਾਰ, ਕਿਉਂਕਿ ਜਿਹੜੇ ਪੁਰਾਣੇ ਕਾਊਂਟਰ ਆ ਉਹ ਵਿੱਚੋਂ ਕੱਢ ਕੇ ਇਹਦੀ ਜਿਹੜੀ ਖੂਬਸੂਰਤੀ ਤੇ ਸੰਗਤਾਂ ਦੀ ਆਮਦ ਲਈ ਉਹ ਹੋਰ ਸਥਾਨ ਜਿਹੜਾ ਉਹ ਖੁੱਲ੍ਹਾ ਹੋ ਜਾਊਗਾ। ਉਹ ਤੋਂ ਇਲਾਵਾ ਬਹੁਤ ਸਾਰੇ, ਕਿਉਂਕਿ ਪਿੰਡਾਂ ਦੇ ਵਿੱਚੋਂ ਇੱਕ ਲੰਗਰ ਦੀ ਸਾਡੀ ਪੰਥਕ ਰਵਾਇਤ ਆ, ਉਹ 400 ਦੇ ਲਗਭਗ ਜ਼ਮੀਨਾਂ ਜਿਹੜੀਆਂ, ਜਿਹਨੂੰ ਆਪਾਂ ਕਹਿ ਲਈਏ ਥਾਂ ਦੀ ਅਲੋਟਮੈਂਟ ਕੀਤੀ ਗਈ ਆ, ਤਾਂ ਕਿ ਵੱਖ-ਵੱਖ ਜਿਹੜੇ ਉਹ ਲੰਗਰ ਲੈ ਕੇ ਆਉਂਦੇ, ਉਹ ਸਾਰੇ ਉੱਥੇ ਉਹਦਾ ਪ੍ਰਬੰਧ ਸੁਥਰਾ ਕਰ ਸਕਣ। ਇਸੇ ਤਰ੍ਹਾਂ 15 ਤੋਂ ਵੱਧ ਜਿਹੜੇ ਆ ਜੋੜਾ ਘਰ ਤੇ ਉਹਦੇ ਨਾਲ ਗੱਠੜੀ ਘਰ ਜਿਹੜੇ ਉਹ ਵੱਖਰੇ ਉਹਨਾਂ ਦਾ ਪ੍ਰਬੰਧ ਕੀਤਾ ਗਿਆ। ਸੋ ਇਸੇ ਤਰ੍ਹਾਂ ਸਾਡੇ ਜਿੱਦਾਂ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ, ਇਸੇ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ, ਫਿਰ ਸਾਡਾ ਮਾਤਾ ਗੁਜਰੀ ਕਾਲਜ, ਪੋਲੀਟੈਕਨਿਕ ਕਾਲਜ, ਇਹਨਾਂ ਦੇ ਵਿੱਚ ਸਰਾਵਾਂ ਦੇ ਤੌਰ ਦੇ ਉੱਤੇ ਜਿਹੜੇ ਹੋਸਟਲ ਆ ਬੱਚਿਆਂ ਦੇ, ਉਹ ਵੀ ਜੋੜ ਮੇਲੇ ਦੇ ਵਿੱਚ ਸਾਰਿਆਂ ਦੇ ਪ੍ਰਬੰਧ ਜਿਹੜੇ ਉਹ ਹੇਠ ਪ੍ਰਬੰਧ ਦੇ ਲੈ ਲਏ ਜਾਂਦੇ ਆ। ਇਹ ਤੋਂ ਇਲਾਵਾ 15 ਜਿਹੜੀਆਂ ਪਾਰਕਿੰਗ ਰੱਖੀਆਂ ਗਈਆਂ, ਭਾਵੇਂ ਸਰਕਾਰ ਵੀ ਆਪਣੇ ਤੌਰ ਤੇ ਇੰਤਜ਼ਾਮ ਕਰਦੀ ਆ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸ਼ਹੀਦੀ ਜੋੜ ਮੇਲੇ ਦੇ ਉੱਤੇ ਵੱਧ ਤੋਂ ਵੱਧ ਯਤਨ ਤੇ ਪ੍ਰਬੰਧ ਕਰਦੀ ਆ। ਇਸੇ ਤਰ੍ਹਾਂ ਮੈਡੀਕਲ ਫੈਸਿਲਿਟੀਜ਼ ਵੀ ਆ ਜਿਹੜੀਆਂ। ਸੋ ਉਹ ਤੋਂ ਇਲਾਵਾ ਇੱਥੇ ਸਭ ਤੋਂ ਜਿਹੜੀ ਵੱਡੀ ਗੱਲ ਜਿੱਥੇ ਸਿੱਖ ਨੂੰ ਕਹਿ ਲਈਏ ਉਪਲਬਧੀ ਪ੍ਰਾਪਤ ਹੁੰਦੀ ਆ, ਉਹ ਖੰਡੇ ਬਾਟੇ ਦੀ ਪੌਲ। ਤੋਂ ਅੰਮ੍ਰਿਤ ਸੰਚਾਰ ਵੀ ਨਿਰੰਤਰ ਜਾਰੀ ਰਹਿਣੇ ਆ। ਔਰ ਮੈਂ ਇਹ ਵੀ ਕਹਿ ਦਿਆਂ ਕਿ ਇਹ ਧਰਤੀ, ਕਿਉਂਕਿ ਪੰਜ ਪਿਆਰੇ ਹਰ ਥਾਂ ਦੇ ਉੱਤੇ ਖੰਡੇ ਬਾਟੇ ਦੀ ਪੌਲ ਸਤਿਗੁਰਾਂ ਦੇ ਉਸ ਪ੍ਰਣਾਲੀ ਰਾਹੀਂ ਸਾਰਿਆਂ ਨੂੰ ਛਕਾਉਂਦੇ ਆ, ਪਰ ਕਿਉਂਕਿ ਇੱਥੇ ਬਲ ਮਹਾਨ ਸ਼ਹੀਦਾਂ ਦਾ ਆ, ਜਿਨ੍ਹਾਂ ਮਹਾਨ ਸ਼ਹੀਦਾਂ ਨੇ ਸਭ ਤੋਂ ਲਾਸ਼ਾਨੀ ਜਿਹੜੀ ਆ ਉਹ shahadat, ਸਭ ਤੋਂ ਮਹਿੰਗੀ shahadat, sidhant shahadat ਤੇ ਸਭ ਤੋਂ ਮਹਿੰਗੀ ਧਰਤੀ ਇਸ ਧਰਤੀ ਦੀ, ਜਿਹੜੀ ਅੱਜ ਵੀ ਤੇ ਕੱਲ੍ਹ ਵੀ ਤੇ ਜਦੋਂ ਆਉਂਦੀ ਦੁਨੀਆ ਤੱਕ ਇੰਨਾ ਕਿਸੇ ਧਰਤੀ ਦਾ ਮਹਿੰਗਾ ਮੁੱਲ ਨਹੀਂ ਹੋਣਾ। ਸੋ ਇਸ ਕਰਕੇ ਬੰਦੇ ਦੀ ਚਾਹਨਾ ਹੁੰਦੀ ਕਿ ਸਾਲ ਬਾਅਦ ਇਹ ਜੋੜ ਮੇਲਾ ਆਉਂਦਾ ਕਿ ਮੈਂ ਜਾ ਕੇ ਮਹਾਨ ਸ਼ਹੀਦਾਂ ਦੀ ਧਰਤੀ ਤੇ ਜਾ ਕੇ ਅੰਮ੍ਰਿਤ ਛਕਾਂ। ਸੋ ਉਹ ਤੋਂ ਇਲਾਵਾ ਜਿਹੜੀ ਵੀ ਸੰਗਤ ਸੀਸੀਟੀਵੀ ਕੈਮਰੇ, ਕਿਉਂਕਿ ਬਹੁਤ ਲੰਬੇ ਅਰਸੇ ਤੋਂ ਕਈ ਵਾਰੀ ਇੱਥੇ ਜੇਬ ਕਤਰੇ ਵੀ ਆ ਜਾਂਦੇ ਆ, ਕਈ ਵਾਰੀ ਹੋਰ ਕਈ ਸਿਸਟਮ ਕਈ ਕਿਸਮ ਦਾ ਚੱਲਦਾ, ਪਰ ਉਹਦੇ ਯਤਨ ਕਰਦੇ ਹਾਂ ਅਸੀਂ ਕਿ ਆਪਣੇ ਵੀ ਖੁਫੀਆ ਵਿਭਾਗ ਦੇ ਤੌਰ ਦੇ ਉੱਤੇ ਤੇ ਸੀਸੀਟੀਵੀ ਫੁਟੇਜ ਤੋਂ ਸਾਰਾ ਉਹਦਾ ਯਤਨ ਵੀ ਕਰਦੇ। ਸੋ ਸਾਰੇ ਜਿਹੜੇ ਪ੍ਰਬੰਧ ਆ ਉਹ ਪ੍ਰਬੰਧ ਸਾਰੇ ਭਾਵੇਂ ਪਹਿਲਾਂ ਇਹਨਾਂ ਨੇ ਕਰ ਵੀ ਲਏ, ਪਰ ਅੱਜ ਮੈਂ ਆਪਣੇ ਤੌਰ ਦੇ ਉੱਤੇ ਭਾਵੇਂ ਜੋੜ ਮੇਲੇ ਤੇ ਵੀ ਆਉਣਾ, ਪਰ ਅੱਜ ਫਿਰ ਉਚੇਚੇ ਤੌਰ ਤੇ ਸਮਾਂ ਕੱਢ ਕੇ ਇਹ ਜਿਹੜਾ ਉਦਘਾਟਨ ਸੀ ਕਾਊਂਟਰਾਂ ਦਾ ਹੋਇਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਮੇਰੇ ਸਹਿਯੋਗੀ ਸਾਰੇ ਮੈਂਬਰ ਐਸਜੀਪੀਸੀ ਜਗਦੀਪ ਸਿੰਘ ਚੀਮਾ, ਅਵਤਾਰ ਸਿੰਘ ਜੀ ਰੀਆ ਔਰ ਨਾਲ ਸਾਡੇ ਯੂਥ ਦੇ ਸਾਡੇ ਪ੍ਰਧਾਨ ਝਿੰਜਰ ਸਾਹਿਬ ਜਿਹੜੇ ਇਸ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਆ, ਨਾਲ ਸਰਦਾਰ ਦਰਬਾਰਾ ਸਿੰਘ ਜੀ ਗੁਰੂ, ਸਰਦਾਰ ਅਮਰਦੀਪ ਸਿੰਘ ਜੀ ਧਾਰਨੀ ਜਿਹੜੇ ਐਡਵੋਕੇਟ, ਸਾਡੇ ਜ਼ਿਲ੍ਹੇ ਦੇ ਜਥੇਦਾਰ, ਸ਼ਹਿਰੀ ਜਥੇਦਾਰ ਵੀ ਤੇ ਪੇਂਡੂ ਜਥੇਦਾਰ ਵੀ, ਰੂਰਲ ਏਰੀਆ ਦੇ ਵੀ, ਹੋਰ ਵੀ ਬਹੁਤ ਸਾਰੇ ਸ਼ਖਸੀਅਤਾਂ ਜਿਹੜੀਆਂ ਉਹ ਅੱਜ ਇੱਥੇ ਪਹੁੰਚੀਆਂ। ਸਾਰਿਆਂ ਨੂੰ ਜਿਉਂ ਵੀ ਆਖਦਾ, ਧੰਨਵਾਦ ਵੀ ਕਰਦਾ। ਅੰਤ ਦੇ ਵਿੱਚ ਇੱਕੋ ਹੀ ਬੇਨਤੀ ਕਰੂੰਗਾ, ਕਿਉਂਕਿ ਸੰਗਤ ਵੱਡੇ ਪੱਧਰ ਤੇ ਆਉਂਦੀ ਆ, ਆਪਣੇ ਸਮਾਨ ਦਾ ਤੇ ਆਪਣੇ ਕਿਸੇ ਦਾ ਪੋਕਟ ਹੁੰਦਾ, ਕਿਸੇ ਕੋਲ ਮੋਬਾਈਲ ਹੁੰਦਾ, ਉਹਦੀ ਵੀ ਭਾਵੇਂ ਅਸੀਂ ਵਿਵਸਥਾ ਕੀਤੀ ਆ, ਪਰ ਫਿਰ ਵੀ ਆਏ ਸਾਲ ਕੋਈ ਨਾ ਕੋਈ ਸ਼ਿਕਾਇਤਾਂ ਸਾਨੂੰ ਵੱਧ ਆਉਂਦੀਆਂ ਰਹਿੰਦੀਆਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ shaheedi jodh mela ਮਨਾਏ ਦਾ ਤਾਂ ਹੀ ਫਾਇਦਾ ਆ ਜੇ ਇਹਨੂੰ ਮਨ ਵਿੱਚ ਵਸਾ ਲਈਏ। ਜਿਹੜੇ ਅੰਮ੍ਰਿਤਧਾਰੀ ਉਹ ਨਿਤਨੇਮ ਦੇ ਪਰਿਪੱਕਤਾ ਵਿੱਚ ਆਉਣ, ਜਿਹਨੇ ਹਾਲੇ ਅੰਮ੍ਰਿਤ ਨਹੀਂ ਛਕਿਆ ਜਾਂ ਹਾਲੇ ਕੇਸਾਂ ਦੀ ਬੇਅਦਬੀ ਕਰਦੇ, ਉਹ ਸਾਬਤ ਸੂਰਤ ਹੋ ਕੇ ਗੁਰੂ ਪਾਤਸ਼ਾਹ ਜੀ ਦੇ ਪਵਿੱਤਰ sidhant ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ। ਸਤਿਗੁਰੂ ਜੀ ਫਿਰ ਸਿੱਖ ਨੂੰ ਬੁੱਕਲ ਦੇ ਵਿੱਚ ਲੈ ਲੈਂਦੇ ਆ। ਇਹੀਓ ਕਾਰਨ ਆ ਕਿ ਸਾਡਾ ਪੁਰਾਣਾ ਇਤਿਹਾਸ ਵੀ ਆ, ਸਿੱਖ ਉਹ 'ਤੇ ਮਾਣ ਵੀ ਕਰਦਾ, ਫਖਰ ਵੀ ਕਰਦਾ ਤੇ ਮੌਜੂਦਾ ਸਮੇਂ ਵਿੱਚ ਉਹ ਰਿਪੀਟ ਵੀ ਹੋਇਆ। ਇਹੋ ਹੀ ਸਿੱਖ ਪੰਥ ਦੀ ਵਿਲੱਖਣਤਾ ਆ ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੀ ਸੀ। ਇਤਿਹਾਸ ਤੇ ਮਾਣ ਵੀ ਕਰਦੇ ਆ ਤੇ ਇਤਿਹਾਸ ਨੂੰ ਫਿਰ ਰਿਪੀਟ ਵੀ ਕਰਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ ਸਾਰੀ ਸੰਗਤ ਨੂੰ। ਮੈਂ ਕਿਉਂਕਿ ਇਹ ਰਵਾਇਤ ਜਿਹੜੀ ਸਤਿਗੁਰੂ ਜੀ ਨੇ ਸਾਡੇ ਦੇਖੋ ਪੰਥ ਦੇ ਵਿੱਚ ਕਈ ਸ਼ਹਾਦਤਾਂ ਦੇ ਦਿਨ ਸਰੀਰਾਂ ਨੂੰ ਕਸ਼ਟ ਦਿੰਦੇ ਆ, ਕੋਈ ਰੋਂਦੇ ਆ, ਕੁਰਲਾਉਂਦੇ ਆ। ਇਹ shaheedi jodh mela ਸਤਿਗੁਰੂ ਜੀ ਦਾ, ਕਿਉਂਕਿ ਅੱਜ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਵੀ ਸ਼ਹੀਦੀ ਦਿਹਾੜਾ ਆ, ਸ਼ਹੀਦੀ ਗੁਰਪੁਰਬ ਆ, ਉਹ ਵੀ ਸਾਰੀ ਅੱਜ ਸੰਗਤ ਵੱਡੇ ਪੱਧਰ ਤੇ ਸਾਰੇ ਮਨਾ ਰਹੇ। ਐਵੇਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਦਾ ਇਹ ਵੀ shaheedi jodh mela. ਸੋ ਜੁੜਨ ਦਾ ਇੱਕ ਲਫ਼ਜ਼ ਜਿਹੜਾ ਆ ਉਹ ਇਸ ਕਰਕੇ ਆ ਕਿ ਜਿਹੜਾ ਗੁਰੂ ਦੇ ਨਾਲ ਜੁੜ ਜਾਏ। ਸੋ ਇਹ ਜੋੜ ਮੇਲਾ ਤਾਂ ਹੀ ਸੋਹਣਾ ਲੱਗਦਾ ਜੇ ਜੁੜਨ ਦਾ ਯਤਨ ਕਰੀਏ। ਸੋ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਆਪਾਂ ਜਾਬਤੇ 'ਚ ਡਿਸਿਪਲਿਨ 'ਚ ਰਹਿ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਇਸ ਧਰਤੀ ਤੇ ਆਉਣਾ ਤੇ ਸਤਿਗੁਰੂ ਜੀ ਦਾ ਜਾਪ ਕਰਦੇ ਇਸ ਧਰਤੀ ਤੋਂ ਜਾਈਏ, ਫੇਰ ਇਹ ਸਤਿਗੁਰੂ ਜੀ ਸਮਾਂ ਸੁਹਾਵਣਾ ਬਖਸ਼ਿਸ਼ ਕਰਨਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।